ਟਾਈਮ ਅਸੀਂ ਮੋਹਾਲੀ ਦੇ ਥ੍ਰੀ ਬੀ ਟੂ ਮਾਰਕੀਟ ਦੇ ਕੋਲ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਛੱਬੀ ਜਨਵਰੀ ਨੂੰ ਲੈ ਕੇ ਇੱਥੇ ਨਾਕਾ ਲਗਾਇਆ ਗਿਆ, ਪ੍ਰੋਪਰ Checking ਕੀਤੀ ਜਾ ਰਹੀ ਹੈ। ਛੱਬੀ ਜਨਵਰੀ ਜਿਹਦਾ ਤੁਹਾਨੂੰ ਪਤਾ ਦੋ ਦਿਨ ਬਾਅਦ ਹੁਣ ਛੱਬੀ ਜਨਵਰੀ ਆਉਣ ਵਾਲੀ ਹੈ ਤੇ ਛੱਬੀ ਜਨਵਰੀ ਨੂੰ ਕਾਫੀ ਚੀਜ਼ਾਂ ਹੁੰਦੀਆਂ, ਕੋਈ ਅਟੈਕ ਜਾਂ ਕੁਛ ਕੁਛ ਵੀ ਐਦਾਂ ਦੀ ਅਣਹੋਣੀ ਨਾ ਹੋਵੇ, ਉਹਦੇ ਕਰਕੇ ਸਾਡੇ ਇੱਥੇ ਪੁਲਿਸ ਮੁਲਾਜ਼ਮ, ਪੰਜਾਬ ਪੁਲਿਸ ਦੇ ਪੁਲਿਸ ਮੁਲਾਜ਼ਮ ਤੈਨਾਤ ਨੇ। ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਲੈ ਕੇ ਜਾਂਦੇ ਹਾਂ ਤੁਹਾਨੂੰ ਮੌਕੇ ਦੇ ਤਸਵੀਰਾਂ ਦੇ ਉੱਤੇ ਕਿ ਕਿੱਦਾਂ Checking ਕੀਤੀ ਜਾ ਰਹੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਕੋਈ ਦਿਖਾਣ ਕਿ ਕਿੱਦਾਂ Checking ਕੀਤੀ ਜਾ ਰਹੀ ਹੈ। ਸਾਰੀਆਂ ਗੱਡੀਆਂ ਨੂੰ ਚੈੱਕ ਕਰਕੇ ਹੀ ਭੇਜਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਤੇ ਇੱਥੇ ਕਾਫੀ ਮੁਲਾਜ਼ਮ ਤੈਨਾਤ ਨੇ, ਜਿਹੜੇ ਕਿ ਰਾਤਾਂ ਨੂੰ ਵੀ ਇੱਥੇ ਆਪਣੀਆਂ ਡਿਊਟੀਆਂ ਦੇ ਰਹੇ ਨੇ, ਆਪਣਾ ਰਿਪਬਲਿਕ ਡੇ ਕਰਕੇ ਪ੍ਰੋਪਰ Checking ਕਰ ਰਹੇ ਨੇ। ਇੱਥੇ ਮੌਕੇ ਤੇ ਦੇਖ ਸਕਦੇ ਹੋ ਇੱਥੇ ਚਾਰ ਤੋਂ ਪੰਜ ਅਫਸਰ ਆਪਣੇ ਨਾਲ ਖੜੇ ਨੇ, ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿੱਦਾਂ ਮੌਕੇ ਦੇ ਉੱਤੇ ਬੈਰੀਕੇਡ ਲਗਾਏ ਗਏ ਨੇ, ਇੱਕ ਜਾਂ ਪੰਜ ਪੰਜ ਫੁੱਟ ਬੈਰੀਕੇਡ ਲੱਗੇ ਹੋਏ ਨੇ ਤਾਂ ਕਿ ਕੋਈ ਵੀ ਜਿਹੜਾ ਇੱਥੇ ਵਿਅਕਤੀ ਹੈ ਤਾਂ ਕਿ ਇੱਥੋਂ ਦੀ ਭੱਜ ਨਾ ਸਕੇ ਤੇ ਮੌਕੇ ਤੇ ਉਹਨੂੰ ਦਬੋਚ ਦਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਪ੍ਰੋਪਰ Checking ਕੀਤੀ ਜਾ ਰਹੀ ਹੈ। ਅਸੀਂ ਇੱਥੇ ਦੇ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕੈਮਰਾਮੈਨ ਦੇ ਥਰੂ ਕਿ ਕਿੱਦਾਂ ਇੱਥੇ ਪ੍ਰੋਪਰ Checking ਕੀਤੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਕੋਲੋਂ ਜਾ ਕੇ ਦਿਖਾਉਣ ਕਿ ਕਿੱਦਾਂ ਗੱਡੀਆਂ ਨੂੰ ਰੋਕ ਕੇ ਲਾਈਟਾਂ ਮਾਰ ਮਾਰ ਕੇ ਚੈੱਕ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿੱਦਾਂ ਮੌਕੇ ਤੇ ਚੈਕਿੰਗਾਂ ਕੀਤੀਆਂ ਜਾ ਰਹੀਆਂ। ਸਾਰੇ ਪੁਲਿਸ ਵਾਲੇ, ਪੰਜਾਬ ਪੁਲਿਸ ਇਸ ਟਾਈਮ ਰਾਤਾਂ ਨੂੰ ਤੈਨਾਤ ਨੇ। ਸਵਾ ਗਿਆਰਾਂ, ਸਾਢੇ ਗਿਆਰਾਂ ਦਾ ਰਾਤ ਦਾ ਟਾਈਮ ਹੈ, ਫਿਰ ਵੀ ਇੱਥੇ ਮੌਕੇ ਤੇ ਆਪਣੀਆਂ ਡਿਊਟੀਆਂ ਪ੍ਰੋਪਰ ਕਰ ਰਹੇ ਨੇ। ਅਸੀਂ ਮੁਲਾਜ਼ਮਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨਾਲ ਦੇਖਦੇ ਹਾਂ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਆਪਣਾ ਨਾਮ ਕੀ ਹੈ?
ਏ ਐਸ I Davinder Singh.
Davinder ਜੀ, ਇੱਥੇ ਕਿੰਨੇ ਟਾਈਮ ਤੋਂ ਇਸ ਟਾਈਮ ਨਾਕਾ ਲੱਗਾ ਹੋਇਆ?
ਤਾਂ ਜੀ ਅਸੀਂ ਸ਼ਾਮ ਤੋਂ ਲਾਇਆ ਹੋਇਆ ਜੀ ਨਾਕਾ।
ਤੇ ਇਹ ਛੱਬੀ ਜਨਵਰੀ ਕਰਕੇ ਲਗਾਇਆ ਗਿਆ ਕਿ ਇੱਥੇ ਪ੍ਰੋਪਰ ਰੈਗੂਲਰ Checking ਤੇ ਆ?
ਨਹੀਂ, ਪ੍ਰੋਪਰ ਵੀ ਰੈਗੂਲਰ ਵੀ ਰੱਖਦੇ ਹਾਂ ਜੀ, ਛੱਬੀ ਜਨਵਰੀ ਕਰਕੇ ਥੋੜ੍ਹਾ ਜ਼ਿਆਦਾ Checking.
ਮਤਲਬ ਛੱਬੀ ਜਨਵਰੀ ਕਰਕੇ ਸਟ੍ਰਿਕਟਨੈਸ ਤੁਸੀਂ ਪ੍ਰੋਪਰ ਕੀਤੀ ਹੋਈ ਹੈ ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਜਿਨ੍ਹਾਂ ਕੋਲੋਂ ਕੁਝ ਮਿਲਿਆ ਜਾਂ ਹਲੇ ਸਭ ਕੁਝ ਸਹੀ ਚੱਲ ਰਿਹਾ?
ਸਪੈਸ਼ਲ ਹਾਲੇ ਚੱਲ ਰਿਹਾ ਜੀ, ਚੱਲ ਰਿਹਾ, Checking ਕਰੀ ਜਾ ਰਹੇ ਹਾਂ। ਹਾਲੇ ਕੁਛ ਐਵੇਂ ਦਾ ਕੁਛ ਹੋਇਆ ਤਾਂ ਨਹੀਂ, ਮਿਲਿਆ ਨਹੀਂ।
ਤੇ ਕਿੰਨੇ ਕੁ ਵਜੇ ਤੱਕ Checking ਚੱਲੇਗੀ ਇੱਥੇ?
ਪਰ ਇਹ ਚੱਲੂਗੀ ਜੀ, ਸਾਰੀ ਰਾਤ ਹੀ ਨਾਕੇ ਲੱਗੇ ਹੋਏ ਨੇ ਜੀ, ਵੀ ਰਾਤ ਤੱਕ ਸਾਰੇ
ਤੇ ਕਿਹੜੇ ਕਿਹੜੇ ਚੌਂਕ 'ਚ ਇਸ ਟਾਈਮ ਨਾਕਾ ਲੱਗਾ ਹੋਇਆ, ਕਿਹੜੇ ਕਿਹੜੇ ਚੌਂਕ ਦੇ ਵਿੱਚ ਇਸ ਟਾਈਮ Checking ਚੱਲ ਰਹੀ ਹੈ?
ਸਾਰੇ ਜਿਹੜੇ ਮੇਨ ਮੇਨ ਚੌਂਕ 'ਤੇ ਜੀ ਸਾਰਿਆਂ 'ਤੇ ਨਾਕੇ ਲੱਗੇ ਹੋਏ ਨੇ ਜਿਹੜੇ।
ਜੋੜਦੇ ਨੇ ਅੱਗੋਂ ਮੋਹਾਲੀ ਨੂੰ, ਸਾਰੇ ਲੱਗੇ ਹੋਏ ਨੇ ਸਾਰੇ।
ਤੁਸੀਂ ਦੇਖ ਸਕਦੇ ਸੀਗੇ, ਸਾਡੇ ਨਾਲ ਏਐਸਆਈ ਦਵਿੰਦਰ ਜੀ ਸੀਗੇ, ਜਿਨ੍ਹਾਂ ਨੇ ਸਾਨੂੰ ਕਿਹਾ ਹੈ ਕਿ ਨਾਕੇ ਹਰ ਚੌਂਕ ਤੇ ਲੱਗੇ ਹੋਏ ਨੇ ਤੇ ਪ੍ਰੋਪਰ ਗੱਡੀਆਂ ਦੀ ਚੈਕਿੰਗਸ ਵਗੈਰਾ ਕੀਤੀਆਂ ਜਾ ਰਹੀਆਂ। ਵਿਦਆਊਟ ਚੈਕਿੰਗ ਕੋਈ ਵੀ ਗੱਡੀ ਨਹੀਂ ਭੇਜੀ ਜਾ ਰਹੀ, ਤਾਂ ਕਿ ਕੱਲ ਨੂੰ ਮੋਹਾਲੀ ਦੇ ਵਿੱਚ ਕੋਈ ਅਣਹੋਣੀ ਨਾ ਹੋ ਸਕੇ। ਅਸੀਂ ਤੁਹਾਨੂੰ ਪਹਿਲਾਂ ਪੰਜਾਬ ਪੁਲਿਸ ਮੋਹਾਲੀ ਦੀਆਂ ਫੋਟੋਆਂ ਤਸਵੀਰਾਂ ਦਿਖਾਈਆਂ ਸੀਗੀਆਂ ਨਾਕੇ ਦੀਆਂ। ਹੁਣ ਅਸੀਂ ਇਸ ਟਾਈਮ ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰ ਤੇ ਖੜੇ ਹਾਂ, ਜਿੱਥੋਂ ਕਿ ਚੰਡੀਗੜ੍ਹ ਦੀ ਐਂਟਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਤੇ ਨਾਲ ਪੁਲਿਸ ਕਰਮੀ ਖੜੇ ਨੇ ਤੇ ਸਾਰੀ ਗੱਡੀਆਂ ਦੀ ਚੈਕਿੰਗ ਕਰਕੇ ਉਹ ਮੋਹਾਲੀ ਦੇ ਅੰਦਰ ਐਂਟਰ ਕਰਾ ਰਹੇ ਨੇ, ਜਾਂ ਦੂਸਰੀ ਸਾਈਡ ਤੋਂ ਜਦੋਂ ਗੱਡੀ ਚੰਡੀਗੜ੍ਹ ਨੂੰ ਜਾ ਰਹੀ ਹੈ ਤੇ ਉੱਥੇ ਵੀ ਮੌਕੇ ਦੇ ਉੱਤੇ ਚੈਕਿੰਗ ਕਰਕੇ ਕਰਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਡੀ ਨੂੰ ਰੋਕਿਆ ਗਿਆ ਤੇ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਪ੍ਰੋਪਰ ਵੇ ਦੇ ਨਾਲ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਕਿ ਹੁਣ ਤੋਂ ਦੋ ਦਿਨ ਬਾਅਦ ਛੱਬੀ ਜਨਵਰੀ ਆ ਰਹੀ ਹੈ, ਜਿਹਦੇ ਕਰਕੇ ਇਸ ਟਾਈਮ ਚੰਡੀਗੜ੍ਹ ਵੱਲੋਂ ਪ੍ਰੋਪਰ ਚੈਕਿੰਗ ਦੇ ਉੱਤੇ ਮੁਹਿੰਮ ਲਗਾਈ ਗਈ ਹੈ, ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ। ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਗੱਡੀ ਰੋਕੀ ਸੀ। ਇੱਕ ਮਿੰਟ ਸਰ, ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਕੀ ਹੈ ਆਪਣਾ?
ਸਤਿ ਸ਼੍ਰੀ ਅਕਾਲ। ਪਰਮਿੰਦਰ ਸਿੰਘ ਜੀ।
ਸਰ, ਕਈ ਬੰਦੇ ਹੁੰਦੇ ਆ ਗੱਡੀ ਪੁਲਿਸ ਵਾਲੇ ਗੱਡੀ ਦੇਖ ਕੇ ਜਾਂ ਪੁਲਿਸ ਦਾ ਨਾਕਾ ਦੇਖ ਕੇ ਭਜਾ ਲੈਂਦੇ ਆ। ਤੁਹਾਨੂੰ ਅਸੀਂ ਦੇਖਿਆ ਤੁਸੀਂ ਬੜੇ ਪੋਲਾਈਟ ਵੇ ਨਾਲ ਗੱਡੀ ਰੋਕੀ ਇਹਨਾਂ ਦੀ, ਤੁਹਾਨੂੰ ਇਹਨਾਂ ਦਾ ਕੰਮ ਕਿੱਦਾਂ ਦਾ ਲੱਗ ਰਿਹਾ?
ਬਿਲਕੁਲ ਵਧੀਆ ਗੱਲ ਹੈ ਜੀ।
ਇਹਨਾਂ ਦੀ ਕੋਈ ਮਾੜੀ ਗੱਲ ਤਾਂ ਨਹੀਂ ਹੈ ਕਿ ਜਿਹੜੇ ਗੱਡੀਆਂ ਰੋਕ ਬਿਨਾਂ ਗੱਡੀ ਰੋਕ ਰਹੇ ਆ?
ਨਹੀਂ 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 ਨਹੀਂ, ਬਿਲਕੁਲ ਬਹੁਤ ਵਧੀਆ ਗੱਲ ਹੈ ਜੀ। ਪੁਲਿਸ ਨੂੰ ਦੇਖ ਕੇ ਨਹੀਂ ਭਜਾਉਣਾ ਚਾਹੀਦਾ, ਕਿਤੇ ਵੀ ਗੱਡੀ ਨਹੀਂ ਲੈ ਕੇ ਜਾਣੀ ਚਾਹੀਦੀ ਹੈਗੀ।
ਤੁਸੀਂ ਕੁਝ ਕਹਿਣਾ ਚਾਹੋਗੇ ਜਿਹੜੇ ਗੱਡੀ ਦੇਖ ਕੇ ਭਜਾਉਂਦੇ ਆ?
ਹੁਣ ਕੀ ਕਹਿ ਦਈਏ ਉਹਨਾਂ ਬਾਰੇ ਜੀ, ਆਪਣੀ ਆਪਣੀ ਥਿੰਕਿੰਗ ਹੈ ਜੀ। ਪੁਲਿਸ ਹੋ, ਆਰਮੀ ਹੋ, ਕਿਤੇ ਵੀ ਆਪਾਂ ਨੂੰ ਨਹੀਂ ਗੱਡੀ ਭਜਾਉਣੀ ਚਾਹੀਦੀ। ਜੋ ਉਹਨਾਂ ਦੇ ਰੂਲ ਆ, ਉਹ ਰੂਲ ਫੋਲੋ ਕਰਨੇ ਚਾਹੀਦੇ ਸਾਨੂੰ।
ਸਾਡੇ ਨਾਲ ਸਾਡੇ ਨਾਲ ਇੱਕ ਸਰਦਾਰ ਜੀ ਸੀਗੇ। ਸਰ, ਆਪਣਾ ਨਾਮ ਕੀ ਹੈ ਜੀ?
ਪਰਮਿੰਦਰ ਸਿੰਘ ਜੀ।
ਪਰਮਿੰਦਰ ਜੀ ਸਾਡੇ ਨਾਲ ਸੀਗੇ, ਜਿਨ੍ਹਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਪੁਲਿਸ ਨੂੰ ਵੇਖ ਕੇ ਗੱਡੀ ਨਹੀਂ ਭਜਾਉਣੀ ਚਾਹੀਦੀ। ਅਗਰ ਤੁਹਾਡੇ ਕੋਲ ਡਾਕੂਮੈਂਟ ਪੂਰੇ ਹੈ, ਸਭ ਕੁਝ ਪੂਰਾ ਹੈ, ਤੁਹਾਨੂੰ ਗੱਡੀ ਕਦੀ ਨਹੀਂ ਭਜਾਉਣੀ ਚਾਹੀਦੀ। Thank you sir, ਤੁਹਾਡਾ ਬਹੁਤ ਬਹੁਤ।
Thank you.
ਤੁਸੀਂ ਦੇਖ ਸਕਦੇ ਹੋ ਮੌਕੇ ਤੇ ਇੱਕ ਹੋਰ ਗੱਡੀ ਰੋਕੀ ਗਈ ਹੈ, ਜਿਹਦੀ ਚੈਕਿੰਗ ਕੀਤੀ ਜਾ ਰਹੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਆ ਕੇ ਦਿਖਾਇਆ ਜਾਵੇ ਕਿ ਗੱਡੀ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ, ਕਿ ਇੱਕ ਚੀਜ਼ ਚੱਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਸੀਗੀਆਂ ਚੰਡੀਗੜ੍ਹ, ਇਹ ਸੀ ਤਸਵੀਰਾਂ ਸੀਗੀਆਂ ਚੰਡੀਗੜ੍ਹ ਦੀਆਂ, ਜਿੱਥੋਂ ਕਿ ਚੰਡੀਗੜ੍ਹ ਦਾ ਬਾਰਡਰ ਲੱਗਦਾ, ਮੋਹਾਲੀ ਤੇ ਚੰਡੀਗੜ੍ਹ ਦਾ ਬਾਰਡਰ ਲੱਗਦਾ, ਜਿੱਥੋਂ ਇੱਥੋਂ ਗੱਡੀਆਂ ਮੋਹਾਲੀ ਦੇ ਅੰਦਰ ਐਂਟਰ ਹੁੰਦੀਆਂ ਤੇ ਇੱਥੋਂ ਦੀ ਗੱਡੀਆਂ ਚੰਡੀਗੜ੍ਹ ਦੇ ਅੰਦਰ ਐਂਟਰ ਹੁੰਦੀਆਂ। ਤੇ ਮੌਕੇ ਤੇ ਤੈਨਾਤ ਜਿਹੜੇ ਪੁਲਿਸ ਕਰਮੀ ਨੇ ਆਪਣੀ ਰਾਤ ਨੂੰ ਵੀ ਡਿਊਟੀ ਨਿਭਾ ਰਹੇ ਨੇ ਤੇ ਇੱਕ ਇੱਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਸੀਗੇ Punjab Nation Tv ਤੇ ਮੈਂ ਆ ਤੁਹਾਡੇ।